ਮੰਮੀ ਜੀ, ਨਹੀਂ ਵਿਖਾਏ ਫਿਰ ਜੋਤ ਨੇ ਸੂਟ?
ਡੈਡੀ, ਹੁਣ ਤੁਹਾਨੂੰ ਵੀ ਪਤਾ ਵਾ ਵੀ ਜਦੋਂ ਅਸੀਂ ਵਿਆਹ ਕੀਤਾ ਸੀ ਤੇ ਅਸੀਂ ਇਹੋ ਗੱਲ ਕੀਤੀ ਸੀਗੀ ਵੀ ਚਲੋ ਜੋਤ ਨੂੰ ਅਸੀਂ ਵੀ ਬਾਹਰ ਘੱਲ ਦਾਂਗੇ।
ਜੋਬਨ ਨਾਲ ਚੰਗਾ ਭਲਾ ਹੱਸਦਾ ਖੇਡਦਾ ਸੀ, ਹੁਣ ਚੁੱਪ ਚੁੱਪ ਜਿਹਾ ਰਹਿੰਦਾ।
ਮੈਂ ਤੁਹਾਨੂੰ ਕਿਹਾ ਨਾ ਵੀ ਕਰਾ ਲਾਂਗੇ ਠੀਕ ਇਨਵੇਟਰ, ਏਸੀ ਵੀ ਲਵਾ ਦਾਂਗੇ, ਫਿਕਰ ਨਾ ਕਰੋ।
ਬੋਲਦੇ ਨਹੀਂ? ਜੇ ਤੁਹਾਨੂੰ ਮੈਂ ਸੁਨਾ ਦੇ ਹੀ ਦਿੱਤਾ ਵਾ ਵੀ ਮੈਨੂੰ ਏਸੀ ਚਾਹੀਦਾ ਵਾ ਤੇ ਸਾਰਿਆਂ ਨੂੰ ਦੱਸਣ ਲੱਗ ਪਏ ਜੇ। ਨਾਲੇ ਮੇਰੀ ਗੱਲ ਸੁਣੋ ਸਾਰੇ ਜਣੇ, ਜੇ ਤੁਹਾਨੂੰ ਐਡਾ ਹੀ ਪਛਤਾਵਾ ਵਾ ਮੇਰੇ ਵਿਆਹ ਹੋਣ ਦਾ ਤੇ ਨਾ ਕਰਦੇ। ਮੈਨੂੰ ਸਵੇਰੇ ਏਸੀ ਚਾਹੀਦਾ ਵਾ ਤੇ ਬਸ ਚਾਹੀਦਾ ਵਾ। ਬੋਲਦੇ ਨਹੀਂ? ਬੜੇ ਆਰਾਮ ਨਾਲ ਸੁੱਤੇ ਜੇ।
ਤੇ ਸੌਣਾ ਤੇ ਆਰਾਮ ਨਾਲ ਹੀ, ਹੁਣ ਮੈਂ ਕੀ ਕਰਾਂ, ਸੌਵਾਂ ਕਿੱਦਾਂ ਹੋਰ?
ਮੈਂ ਤੁਹਾਨੂੰ ਰਾਤੀ ਵੀ ਆਖਿਆ ਸੀ ਵੀ ਏਸੀ ਲਿਆ ਦਿਓ। ਰਾਤੀ ਤੁਸੀਂ ਸਾਰੇ ਜਣੇ ਕਹਿੰਦੇ ਸੀ ਵੀ ਹਨੇਰਾ ਆ, ਤੇ ਹੁਣ ਤੇ ਦਿਨ ਚੜ ਗਿਆ ਵਾ, ਸਾਰੀਆਂ ਦੁਕਾਨਾਂ ਖੁੱਲ ਗਈਆਂ ਹੋਣੀਆਂ ਵਾ, ਕਿ ਅਜੇ ਵੀ ਹਨੇਰਾ ਹੀ ਆ?
ਉਹ ਬਹਿ ਜਾ ਦੋ ਮਿੰਟ, ਗੱਲ ਤੇ ਕਰ ਲੈ ਪਹਿਲਾਂ ਸਮਾਨ ਨਾਲ। ਮੰਮੀ ਹੁਣਾਂ ਨਾਲ ਮੈਂ ਕੀਤੀ ਸੀ ਗੱਲ, ਉਹ ਹੁਣ ਕਹਿੰਦੇ ਆ ਵੀ ਜੇ ਏਸੀ ਇੱਕ ਆਉਂਦਾ ਵਾ ਇੱਧਰ ਸਾਡੇ ਵਾਸਤੇ ਤੇ ਫਿਰ ਸੰਦੀਪ ਭਾਬੀ ਹੁਣਾਂ ਨੇ ਵੀ ਕਹਿਣਾ ਵੀ ਸਾਨੂੰ ਵੀ ਚਾਹੀਦਾ, ਫਿਰ ਦੋ ਏਸੀ ਕਿੱਥੋਂ ਲਈਏ ਦੱਸ ਹੁਣੇ ਖੜੇ ਪੈਰ।
ਇਹ ਗੱਲ ਦਾ ਮੈਨੂੰ ਨਹੀਂ ਪਤਾ। ਨਾਲੇ ਸੰਦੀਪ ਦੀ ਮੇਰੇ ਨਾਲ ਕਾਹਦੀ ਰੀਸ ਹੋਈ ਭਲਾ? ਉਹ ਆਪਣੇ ਥਾਂ ਰਵੇ ਹਾਂ, ਤੇ ਮੰਮੀ ਹੁਣੀ ਪਹਿਲਾਂ ਲਾ ਦਿੰਦੇ ਉਹਨੂੰ, ਜੇ ਹੁਣ ਮੈਂ ਮੰਗਿਆ ਵਾ ਤੇ ਰੀਸ ਚੜ ਗਈ।
ਤੇ ਰੀਸ ਹੋਣੀ ਆ। ਜੋਤ ਤੁਹਾਡੇ ਵਾਸਤੇ ਤੁਹਾਡੇ ਵਾਸਤੇ ਰੀਸ ਨਹੀਂ ਹੈਗੀ, ਪਰ ਹੁਣ ਸੰਦੀਪ ਭਾਬੀ ਨੇ ਤੇ ਇਹ ਗੱਲ ਕਹਿਣੀ ਹੈ ਨਾ, ਉਹਨਾਂ ਦੇ ਮੰਮੀ ਨੇ ਇਹਨੂੰ ਕਹਿਣਾ ਵਾ, ਉਹਨਾਂ ਕਹਿਣਾ ਵੀ ਜੇ ਉਹਨੂੰ ਲਾ ਕੇ ਦਿੱਤਾ ਤਾਂ ਮੈਨੂੰ ਵੀ ਲਾ ਕੇ ਦਿਓ।
ਇਹ ਮਸਲਾ ਤੁਹਾਡਾ ਆਪਣਾ ਵਾ, ਜਿੱਦਾਂ ਮਰਜ਼ੀ ਸੁਲਝਾਓ, ਤੇ ਮੈਨੂੰ ਨਹੀਂ ਪਤਾ, ਮੈਨੂੰ ਏਸੀ ਅੱਜ ਚਾਹੀਦਾ ਵਾ।
ਤੇ ਜਾਂ ਫਿਰ ਇੱਕ ਕੰਮ ਕਰੋ, ਸਾਂਝੇ ਥਾਂ ਕਿਤੇ ਲਾ ਲਓ ਤੇ ਉੱਥੇ ਸਾਜਣ ਸੌਂ ਜਾਇਆ ਕਰੋ।
ਇਹ ਗੱਲ ਦਾ ਮੈਨੂੰ ਨਹੀਂ ਪਤਾ ਹੈਗਾ, ਨਾ ਮੈਂ ਸਾਂਝੇ ਥਾਂ ਲਵਾਉਣਾ ਤੇ ਨਾ ਮੈਂ ਸੰਦੀਪ ਦੀਦੀ ਦੇ ਕਮਰੇ 'ਚ ਲਵਾਉਣਾ। ਮੈਨੂੰ ਚਾਹੀਦਾ ਵਾ ਆਪਣੇ ਕਮਰੇ 'ਚ, ਤੇ ਜੇ ਤੁਹਾਨੂੰ ਨਹੀਂ ਵਾਰਾ ਖਾਂਦੀ ਤੇ ਮੈਂ ਪਿੰਡ ਚਲ ਜਾਂਦੀ ਹਾਂ।
ਚਲ ਕੋਈ ਨਹੀਂ, ਮੰਮੀ ਨਾਲ ਗੱਲ ਕਰਕੇ ਫਿਰ ਦੱਸਣਾ।
ਦੱਸ ਦਿਓ ਜਿੱਦਾਂ ਵੀ ਸਲਾਹ ਹੋਊਗੀ।
ਯਾਰ ਮੈਂ ਨਾ ਹੱਦ ਕਰਦੀ ਆ ਜੋਤ ਵੀ, ਖੜੇ ਪੈਰ ਹੁਣ ਏਸੀ ਕਿੱਥੋਂ ਲੈ ਕੇ ਆਈਏ? ਹੁਣ ਜੇ ਲਿਆ ਕੇ ਏਸੀ ਤੇ ਆਪਣੇ ਕਮਰੇ 'ਚ ਲਾ ਲੈਂਦੇ ਆ ਤੇ ਫੇਰ ਲੜਾਈ ਪੈਣੀ ਆ, ਤੇ ਜੋਤ ਨੇ ਤਾਂ ਲਾਗੇ ਵੀ ਨਹੀਂ ਕਿਸੇ ਨੂੰ ਬਹਿਣ ਦੇਣਾ ਠੰਡੇ ਥਾਂ। ਇੱਦਾਂ ਕਰਦਾ ਵਾਂ, ਦਲਜੀਤ ਨਾਲ ਸਲਾਹ ਕਰ ਲੈਣਾ, ਉਹਨੂੰ ਕਹਿੰਦਾ ਵੀ ਯਾਰ ਸਾਡੇ ਦੋ ਮਹੀਨੇ ਕਢਾ ਦਿਓ ਜਿਹੜੇ ਆਪਾਂ ਇੱਥੇ ਆ, ਮੁੜ ਕੇ ਆਪੇ ਮਗਰੋਂ ਇਹਨਾਂ ਵਰਤਣੀਆਂ ਸਾਰੀਆਂ ਚੀਜ਼ਾਂ। ਨਾਲੇ ਡੈਡੀ ਨੂੰ ਕਹਿਣਾ ਕਿ ਹੁਣ ਕਰਨਾ ਪੈਣਾ ਕੁਛ ਨਾ ਕੁਛ, ਇੱਦਾਂ ਤਾਂ ਨਹੀਂ ਜੇ ਫਿਰ ਮੰਨਦੀ, ਤੇ ਜਾਂ ਫਿਰ ਇਹਨੂੰ ਕਹਿਣਾ ਜਾਂ ਮਹੀਨਾ ਕੱਢਿਆ ਪਿੰਡ ਜਾ ਕੇ, ਕੀ ਕਰਨਾ।
ਹਾਏ ਹਾਏ, ਇੰਨੀ ਗਰਮੀ ਆ ਨਾ, ਡੰਗਰਾਂ ਥੱਲੇ ਮਾਂਜਾ ਮਾਰਦੀ ਬੇਦਲ ਹੋ ਗਈ ਆ ਕਿਤੇ।
ਜੋਬਨ, ਤੂੰ ਬੜਾ ਸਿਰ ਸੁੱਟ ਕੇ ਬੈਠਾ, ਕੀ ਗੱਲ ਹੋਈ ਆ?
ਉਹ ਨਹੀਂ, ਡੀਕਣ ਡਿਆ ਹਾਂ ਭਾਜੀ ਹੁਣਾਂ ਨੂੰ, ਡੈਡੀ ਹੁਣਾਂ ਨੂੰ ਡੀਕਣ ਡਿਆ ਹਾਂ।
ਹਾਂ, ਕੰਮ ਹੀ ਕੋਈ?
ਕੰਮ ਕੀ, ਉਹੀ ਰਾਤ ਦੀ ਜਿਹੜੀ ਕਲਾ ਪਈ ਆ ਘਰ 'ਚ, ਉਹ ਡਿਆ ਸੋਚਣ।
ਉਹ ਕਲਾ ਫਿਰ ਕਿੱਦਾਂ ਮਿਟੂਗੀ ਹੁਣ?
ਮੀਟਣੀ ਤੇ ਮੰਮੀ ਹੁਣ ਤੁਹਾਨੂੰ ਪਤਾ ਕਿੱਦਾਂ ਮੀਟਣੀ ਆ। ਤੁਸੀਂ ਉਦੋਂ ਕਹਿੰਦੇ ਹੋ ਵੀ ਆਈਲੈਟ ਵਾਲੀ ਕੁੜੀ ਲੱਭ ਲੈਂਦੇ, ਆਈਲੈਟ ਵਾਲੀ ਕੁੜੀ ਲੱਭ ਲੈਂਦੇ। ਮੈਂ ਤਾਂ ਕਹਿੰਦਾ ਸੀ ਵੀ ਕਿਤੇ ਹੋਰ ਦੇਸ਼ 'ਚ ਪੈਸੇ ਲਾ ਲਓ। ਹੁਣ ਤੁਹਾਨੂੰ ਪਤਾ ਕਲਾ ਕਿੱਦਾਂ ਮਿਟਣੀ ਆ ਕਿ ਮੈਨੂੰ ਕੀ ਪਤਾ। ਉਹ ਕਹਿੰਦੀ ਆ ਵੀ ਜੇ ਨਹੀਂ ਏਸੀ ਲੱਗਣਾ ਤੇ ਮੈਨੂੰ ਇਹ ਪੇਕੇ ਛੱਡ ਆਓ।
ਇਹ ਚੰਗੇ ਡਰਾਵੇ ਆ? ਇਹ ਤਾਂ ਡਰਾਵੇ ਦੇਣ ਵਾਲੀ ਗੱਲ ਵਾ। ਜੇ ਪੇਕੇ ਹੀ ਜਾਣਾ ਸੀ ਤੇ ਵਿਆਹ ਕਿਉਂ ਕਰਵਾਇਆ? ਉੱਥੇ ਹੀ ਰਹਿੰਦੀ ਏਸੀ ਦੇ ਵਿੱਚ ਹੀ।
ਹੁਣ ਮੈਂ ਤੇ ਉਹਨੂੰ ਇਹ ਵੀ ਗੱਲ ਕਹੀ ਆ, ਮੈਂ ਕਿਹਾ ਚੱਲ ਜੇ ਨਹੀਂ ਤੇ ਸਾਂਝੇ ਥਾਂ ਲਵਾ ਲੈਨੇ ਆ, ਵੀ ਚੱਲ ਸਾਰਿਆਂ ਦਾ ਸਰਦਾ ਜਾਊਗਾ, ਤੇ ਉਹ ਵੀ ਗੱਲ ਤੇ ਨਹੀਂ ਆਉਂਦੀ।
ਵੇਖ ਜੋਬਨ, ਵੱਡੀ ਕਦੋਂ ਦੀ ਆਈ ਆ, ਉਹਨੇ ਕਦੀ ਮੇਰੇ ਨਾਲ ਨੀਕੀ ਨਹੀਂ ਕੀਤੀ। ਮੈਂ ਉਹਨੂੰ ਦਬਕੇ ਵੀ ਮਾਰ ਲੈਂਦੀ ਆ, ਸਾਰੇ ਕੰਮ ਕਰ ਲੈਂਦੀ ਆ। ਜੇ ਹੁਣ ਕਵੇ ਨਾ ਵੀ ਮੈਨੂੰ ਕੱਲੀ ਨੂੰ ਏਸੀ ਮੇਰੇ ਕਮਰੇ ਵਿੱਚ ਲਵਾ ਕੇ ਦਿਓ, ਉਹ ਤਾਂ ਨਹੀਂ ਪੁੱਤ ਗੱਲ ਬਣਨੀ। ਇਹਦੇ ਵੱਲ ਵੇਖ ਕੇ ਉਹਨੇ ਕਹਿਣਾ ਮੈਨੂੰ ਵੀ ਚਾਹੀਦਾ। ਫਿਰ ਇੱਕ ਨਹੀਂ, ਫਿਰ ਤਿੰਨ ਲਵਾਓ, ਇੱਕ ਨਾਲ ਨਹੀਂ ਕੁਛ ਬਣਨਾ। ਬਾਹਰ ਦਾ ਫਿਰ ਵੇਖੀ ਜਾਊ ਵੀ ਜਾਣਾ ਕਿ ਨਹੀਂ ਜਾਣਾ।
ਮੰਮੀ ਏਦਾਂ ਤੁਸੀਂ ਕਹੀ ਤੇ ਜਾਂਦੇ ਜੇ, ਪਰ ਮੇਰੀ ਗੱਲ ਵੀ ਸਮਝੋ ਨਾ ਤੁਸੀਂ, ਮੈਂ ਕੀ ਕਹਿਣਾ ਚਾਹੁੰਦਾ ਆ। ਜੇ ਮੰਨ ਲਓ ਇਦਾਂ ਹੀ ਨਿੱਕੀ ਨਿੱਕੀ ਗੱਲ ਤੋਂ ਲੜਾਈ ਪਾ ਲਈ ਨਾ ਉਹਦੇ ਨਾਲ, ਤੇ ਖੁਸ਼ੀ ਭਾਵੇਂ ਤੇ ਉਹਦਾ ਸਾਡੇ ਤੋਂ ਮਨ ਹੀ ਚੁਕੋ ਜੇ, ਤੇ ਜਦੋਂ ਬਾਹਰ ਗਈ ਨਾ ਤੇ ਮੁੜ ਕੇ ਮੈਨੂੰ ਖੜੇ ਨਾ, ਫਿਰ ਕੀ ਕਰਾਂਗੇ? ਇਹ ਹੁਣ ਕਿਸੇ ਨਾ ਕਿਸੇ ਪਾਸੇ ਸਾਨੂੰ ਕੰਮ ਕਰਨਾ ਹੀ ਪੈਣਾ ਕੋਈ ਨਾ ਕੋਈ।
ਮੈਂ ਤੇ ਨਾ ਜੋਬਨੋਂ ਵੇਲੇ ਘੜੀ ਨੂੰ ਪਛਤਾਉਣ ਡਈ ਆ, ਜਦੋਂ ਇਹਨਾਂ ਨਾਲ ਮੱਥਾ ਲਾ ਲਿਆ ਸੀ। ਰਿਸ਼ਤੇ ਤੇ ਹੋਰ ਵੀ ਬਥੇਰੇ ਆਉਂਦੇ ਸੀ, ਪਰ ਮੇਰੀ ਮੱਤ ਤੇ ਇਹੋ ਜਿਹਾ ਪਰਦਾ ਪੈ ਗਿਆ ਸੀ। ਮੈਂ ਚਾਹੁੰਦੀ ਸੀ ਵੀ ਕੁੜੀ ਵੀ ਬਾਹਰ ਜਾਣ ਵਾਲੀ ਹੋਵੇ ਤੇ ਘਰ ਬਾਰ ਵੀ ਵਧੀਆ ਹੋਵੇ। ਜਿਹੜੇ ਦੱਸ ਪਾਉਂਦੇ ਸੀ ਨਾ, ਉਹ ਘਰ ਥੋੜੇ ਨੀਵੇਂ ਸੀ, ਤਾਂ ਕਰਕੇ ਮੈਂ ਮੰਨੀ ਨਹੀਂ ਉਦੋਂ। ਪਰ ਹੁਣ ਮੈਨੂੰ ਪਤਾ ਲੱਗਦਾ ਵੀ ਮੈਂ ਉੱਥੇ ਕਰ ਲੈਂਦੀ, ਕੀ ਤਾਂ ਮੈਂ ਚੰਗੀ ਨਾ ਰਹਿੰਦੀ। ਜਿਹੜੇ ਆਹ ਦਿਨ ਵੇਖਣੇ ਪੈਣ ਡੇ ਨਾ ਵੇਖਣੇ ਪੈਂਦੇ। ਜਿਹੜਾ ਰਾਤੀ ਮੇਲਾ ਲਾਇਆ ਸੀ, ਆਂਢ ਗੁਆਂਢ ਸੁਣਦਾ ਹੋਊ ਤੇ ਕੀ ਆਖੂਗਾ, ਲੋਕਾਂ ਦੇ ਘਰ ਕਿਹੜੀਆਂ ਪੜ੍ਹੀਆਂ ਲਿਖੀਆਂ ਨਹੁੰਆਂ ਨਹੀਂ ਆਉਂਦੀਆਂ ਵੀ ਇਹ ਅਲੋ ਕਰ ਪੜ੍ਹੀ ਆ।
ਪਰ ਹੁਣ ਕਰੀਏ ਕੀ, ਹੁਣ ਫਸੇ ਆ ਨਾ। ਤੁਸੀਂ ਹੁਣ ਇੱਕ ਕੰਮ ਕਰੋ, ਡੈਡੀ ਨੂੰ ਸਮਝਾਓ ਥੋੜ੍ਹਾ ਜਿਹਾ, ਉਹਨਾਂ ਨੂੰ ਕਹੋ ਵੀ ਏਸੀ ਲਵਾ ਦਿਓ ਤੇ ਮੈਂ ਦਲਜੀਤ ਵੀਰ ਨਾਲ ਗੱਲ ਕਰ ਲੈਣਾ। ਉਹਨੂੰ ਕਹਿੰਦਾ ਵੀ ਯਾਰ ਸਾਡੇ ਜਿਹੜੇ ਦੋ ਤਿੰਨ ਮਹੀਨੇ ਕਢਾ ਦਿਓ ਇੱਥੇ।
ਵੇਖ ਜੋਬਨ, ਡੈਡੀ ਤੇ ਮੰਨ ਜਾਣਗੇ, ਦਲਜੀਤ ਵੀ ਮੰਨ ਜਾਊਗਾ, ਪਰ ਸੰਦੀਪ ਨੂੰ ਕਿੱਦਾਂ ਮਨਾਉਣਾ? ਜਿੱਦਾਂ ਦੀ ਜੋਤ ਵਾ ਨਾ, ਉਦਾਂ ਦੀ ਸੰਦੀਪ ਆ।
ਕੋਈ ਨਹੀਂ, ਫਿਰ ਹੁਣ ਮਾਰਨੇ ਆ ਤਰਲਾ, ਕੀ ਕਰਨਾ, ਮੈਂ ਆਪ ਗੱਲ ਕਰ ਲੈਣਾ ਭਾਬੀ ਨਾਲ।
ਚੱਲ ਵੇਖ ਲਾ ਭਾਬੀ ਨੂੰ ਮਨਾ ਕੇ, ਜੇ ਮੰਨਦੀ ਆ ਤੇ ਤਾਂ ਕੋਈ ਨਹੀਂ, ਡੈਡੀ ਨਾਲ ਮੈਂ ਗੱਲ ਕਰੂੰਗੀ। ਡੈਡੀ ਵਿਚਾਰੇ ਨੇ ਕੀ ਕਹਿਣਾ, ਡੈਡੀ ਵੀ ਫਸਿਆ ਵਿੱਚ। ਬਾਹਰ ਤੇ ਹੁਣ ਘਲਾਉਣਾ ਹੀ ਆ ਕਿਸੇ ਤਰੀਕੇ ਦੇ ਨਾਲ। ਪਰ
ਉਹ ਆਹੋ ਚਲੋ ਹੁਣ ਕੋਈ ਨਾ ਕੋਈ ਹੱਲ ਤੇ ਕੱਢਣਾ ਹੀ ਆ ਕਿ ਨਹੀਂ।
ਪਰ ਉਹਨਾਂ ਦੀ ਵੀ ਗੱਲ ਵੇਖ ਲਾ, ਉਸੇ ਵੇਲੇ ਵਿਚੋਲੇ ਨੂੰ ਕਹਿਣ ਡੈ ਪਏ ਆ, ਕਰੋ ਬਾਹਰ ਦੀ ਗੱਲ। ਦੱਸ, ਅਸੀਂ ਵੀ ਤਾਂ ਬਾਹਰ ਕਰਕੇ ਕੀਤਾ ਸੀ, ਸਾਨੂੰ ਫਿਕਰ ਘੱਟ ਵਾ।
ਕੋਈ ਨਹੀਂ, ਮੈਂ ਕਰਦਾ ਵਾਂ ਦਲਜੀਤ ਵੀਰ ਨਾਲ ਗੱਲ ਤੇ ਤੁਸੀਂ ਡੈਡੀ ਨਾਲ ਗੱਲ ਕਰੋ, ਉਹਨੂੰ ਕਹੋ ਅੱਜ ਜਾ ਕੇ ਤੇ ਲੈ ਆਈਏ ਏਸੀ।
ਕੋਈ ਨਹੀਂ, ਕਰ ਲੈਨੀ।
ਹੈਂ, ਆਹ ਕਲਾ ਤੇ ਮੁਕਾਓ ਘਰੋਂ।
ਜੇ ਅੱਜ ਇਹਦੀ ਏਸੀ ਦੀ ਡਿਮਾਂਡ ਪੂਰੀ ਕਰਤੀ, ਕੱਲ ਨੂੰ ਇਹ ਕਹੂਗੀ ਗੱਡੀ ਚਾਹੀਦੀ ਆ, ਫੇਰ ਤੇ ਕਿੱਲਾ ਵੇਚ ਕੇ ਏਸੀ ਤੇ ਗੱਡੀ ਆਊ, ਤੇ ਜਿਹੜੇ ਦੋ ਚਾਰ ਕਿੱਲੇ ਬਾਅਦ ਚ ਬਚਣੇ ਆ ਉਹ ਇਹਨਾਂ ਦੇ ਬਾਹਰ ਜਾਣ ਤੇ ਹੀ ਲਾਵਾਂਗੇ, ਤੇ ਜਿਹੜਾ ਦਲਜੀਤ ਵਾ ਉਹਨੂੰ ਕੀ ਦਵਾਂਗੇ? ਪਿਓ ਨੂੰ ਤਾਂ ਮੈਂ ਕਹੂੰ, ਉਹ ਤਾਂ ਫਿਕਰ ਚ ਅੱਗੇ ਹੀ ਪਿਆ ਵਾ ਵੀ ਘਰ ਵਿੱਚ ਬਣ ਕੀ ਡਿਆ ਵਾ। ਚੱਲ ਇੱਕ ਵਾਰ ਇਹਨਾਂ ਨਾਲ ਗੱਲ ਕਰ ਲੈਨੀ ਆ ਵੀ ਆਂਦੇ ਕੀ ਆ ਇਹ ਵੀ।
ਯਾਰ ਮੰਮੀ ਨੂੰ ਤਾਂ ਕਹਿ ਤਾ ਵਾ ਵੀ ਦਲਜੀਤ ਵੀਰ ਨਾਲ ਗੱਲ ਕਰ ਲੈਣਾ। ਗੱਲ ਤੇ ਉਹਨਾਂ ਦੀ ਵੀ ਸਹੀ ਆ, ਕਿੰਨਾ ਚਿਰ ਹੋ ਗਿਆ ਵਿਚਾਰਿਆਂ ਤੰਗੀ ਕੱਟੀ ਆ, ਤੇ ਹੁਣ ਮਹੀਨੇ ਦੋਵਾਂ ਮਹੀਨੇ 'ਚ ਸਾਰੀਆਂ ਡਿਮਾਂਡਾਂ ਜੋਤ ਦੀਆਂ ਪੂਰੀਆਂ ਕਰੀਏ, ਇਹ ਤੇ ਮਾੜੀ ਗੱਲ ਆ ਨਾ। ਚੱਲ ਤਰਲਾ ਹੀ ਮਾਰਨਾ ਪੈਣਾ, ਕੀ ਕਰਨਾ, ਪੁੱਛ ਕੇ ਵੇਖ ਲੈਣਾ, ਨਾ ਤਾਂ ਨਹੀਂ ਇਹਨਾਂ ਕਰਨੀ ਮੈਨੂੰ ਪਤਾ। ਕਰਾਵਾਂ ਕੋਈ ਕੰਮ ਨਾਲ?
ਨਹੀਂ ਜੋਬਨ, ਕਰ ਲੈਣਾ ਬਸ ਪੱਠੇ ਕੁਤਰਨੇ ਮੈਂ।
ਕਿੰਨਾ ਕੁ ਰਹਿ ਗਿਆ?
ਬਸ ਪੱਠੇ ਕੁਤਰ ਲੱਗਾ ਸੀ, ਰੇਤੀ ਲੱਗ ਗਈ ਆ।
ਠੀਕ ਆ। ਤੇ ਉਹ ਮੈਂ ਨਾ ਆਹ ਗੱਲ ਹੀ ਇੱਕ ਕਰਨੀ ਸੀ ਤੁਹਾਡੇ ਨਾਲ
ਤੇ ਕੰਮ ਹੀ ਕੋਈ ਢਿੱਲਾ ਜਿਹਾ ਬੜਾ ਵਾ।
ਵੀ ਇਹ ਢਿੱਲਾ ਕੀ ਹੋਣਾ ਵਾ, ਮੈਂ ਤਾਂ ਲੱਕੋ ਫਾਹੇ ਆਇਆ ਵਾਂ,
ਕੀ ਗੱਲ ਹੋ ਗਈ ਆ?
ਕਿਸੇ ਪਾਸੇ ਵੀ ਜਾਣ ਨੂੰ ਨਹੀਂ ਹੈਗਾ ਹੌਸਲਾ ਮਾਸਾ। ਗੱਲ ਕੀ ਹੋਣੀ ਆ ਵੀ ਰਾਤੀ ਤੁਹਾਨੂੰ ਪਤਾ ਤਾਂ ਹੈਗਾ ਕਿਹੜੀ ਕਲਾ ਪਈ ਸੀ ਘਰ।
ਉਹ ਏਸੀ ਦੇ ਆ।
ਓਏ ਆਹੋ ਯਾਰ, ਤੇ ਮੇਰਾ ਇਰਾਦਾ ਵਾ ਵੀ ਜੇ ਭਾਬੀ ਨੂੰ ਤੁਸੀਂ ਸਮਝਾਓ ਥੋੜਾ ਜਿਹਾ। ਚਲੋ ਗੱਲ ਤੇ ਮੈਨੂੰ ਵੀ ਪਤਾ ਗਲਤ ਵਾ, ਜੇ ਹੁਣ ਸਾਰੀਆਂ ਡਿਮਾਂਡਾਂ ਮੰਨੀਏ ਤੇ ਗਲਤ ਗੱਲ ਵਾ ਜੋਤ ਵਾਸਤੇ ਵੀ। ਪਰ ਹੁਣ ਜੇ ਸਾਡੇ ਤੁਸੀਂ ਦੋ ਕੁ ਮਹੀਨੇ ਕਢਾ ਦਿਓ ਤੇ ਚੱਲ ਮੁੜ ਕੇ ਸਿਆਲ ਆ ਜਾਣਾ ਵਾ, ਤੇ ਅਗਲੇ ਸਾਲ ਨੂੰ ਤੇ ਆਪਾਂ ਚੱਲ ਜਾਣਾ ਬਾਹਰ, ਤੇ ਜੇ ਏਸੀ ਲਵਾ ਦਿਓ ਤੇ ਕੋਈ ਗਲਤ ਨਹੀਂ।
ਠੀਕ ਹੈ। ਜੋਬਨ, ਤੈਨੂੰ ਪਤਾ ਮੈਨੂੰ ਤਾਂ ਕੋਈ ਗੱਲ ਨਹੀਂ ਆ, ਮੇਰਾ ਨਿੱਕਾ ਵੀਰਾਂ ਤੂੰ, ਮੈਂ ਥੋੜੀ ਨਾ ਕਰਨੀ ਤੈਨੂੰ, ਤੇਰੀ ਭਾਬੀ ਦੀ ਗੱਲ ਆ ਬਸ।
ਹੂੰ ਚਲੋ ਭਾਬੀ ਨਾਲ ਹੀ ਗੱਲ ਕਰ ਲੈਂਦੇ ਆ।
ਕੋਈ ਗੱਲ ਨਹੀਂ, ਹੁਣ ਮੈਂ ਵੀ ਸਮਝਾ ਦਿੰਦਾ।
ਮੈਂ ਯਾਰ ਤਾਂ ਕਰਕੇ ਕਹਿਣ ਡਿਆ ਸੀਗਾ, ਮੈਂ ਕਿਹਾ ਵੀ ਜੇ ਅਸੀਂ ਉਹਦੇ ਨਾਲ ਲੜਾਈ ਕਰੀ ਗਏ ਨਾ ਜੋਤ ਨਾਲ, ਤੇ ਖੁਸ਼ੀ ਭਾਵੇਂ ਤੇ ਕੱਲ ਨੂੰ ਬਾਹਰ ਜਾ ਕੇ ਤੇ ਮੈਨੂੰ ਖੜੇ ਨਾ, ਫੇਰ ਅਸੀਂ ਕੀ ਕਰਾਂਗੇ? ਫੇਰ ਚੰਗੇ ਆ।
ਉਹ ਗੱਲ ਉਹੀ ਤੈਨੂੰ ਅੱਜ ਕੱਲ੍ਹ ਇਹੀ ਸਭ ਕੁਝ ਚੱਲਦਾ ਪਿਆ ਵਾ,
ਇਹੋ ਕੋਈ ਹੋਣ ਡਿਆ ਵਾ ਕਿ ਤੇ ਇਹੋ ਗੱਲੋਂ ਡਰ ਆਉਂਦਾ। ਉਹ ਤੇ ਉਹ ਤੇ ਮੂੰਹੋਂ ਕਹਿਣ ਡਈ, ਕਹਿੰਦੀ ਵੀ ਜੇ ਤੂੰ ਨਹੀਂ ਏਸੀ ਲਵਾ ਕੇ ਦੇਣਾ ਤੇ ਇਹ ਮੈਨੂੰ ਪੇਕੇ ਛੱਡ ਆਓ, ਤੇ ਫਿਰ ਦੱਸੋ ਉਹ ਗੱਲ ਚੰਗੀ ਆ?
ਕੱਲ ਨੂੰ ਬਾਹਰ ਜਾ ਕੇ ਬੁਲਾਵੇ ਨਾ। ਉਹ ਨਹੀਂ ਨਹੀਂ, ਆਪਾਂ ਇਹ ਕੰਮ ਨਹੀਂ ਕਰਨਾ, ਭਰਾ ਆਪਣੇ ਲਈ ਜਾਨ ਵੀ ਹਾਜ਼ਰ ਵਾ, ਤੂੰ ਕੋਈ ਗੱਲ ਨਹੀਂ।
ਹੂੰ
ਮੈਂ ਸੰਦੀਪ ਨੂੰ ਆਪਾਂ ਪੁੱਛਣਾ ਥੋੜੀ ਆ, ਕਹਿਣਾ ਵਾ।
ਭਾਬੀ ਨਾਲ ਆਪਾਂ ਗੱਲ ਕਰੀਏ ਇੱਕ ਵਾਰੀ ਜਾ ਕੇ? ਤੁਸੀਂ ਇੱਕ ਵਾਰੀ ਮਾੜੀ ਜਿਹੀ ਆਵਾਜ਼ ਮਾਰ ਕੇ ਤੇ ਇੱਥੇ ਹੀ ਗੱਲ ਕਰ ਲਓ। ਹਾਂ, ਮੈਂ ਕਿਹਾ ਘਰ ਉਹਨੇ ਫੇਰ ਜੋਤ ਨੇ ਸੁਣ ਲੈਣਾ ਤੇ ਫੇਰ।
ਕੋਈ ਗੱਲ ਨਹੀਂ, ਮੈਂ ਆਵਾਜ਼ ਮਾਰਦਾ ਵਾਂ। ਸੰਦੀਪ, ਸੰਦੀਪ ਗੱਲ ਸੁਣੀ।
ਆ ਗਏ, ਕਰ ਲਿਓ ਗੱਲ ਮਾੜੀ ਜਿਹੀ ਆਪ।
ਹਾਂਜੀ, ਬੁਲਾਉਣ ਡੇ?
ਸੰਦੀਪ ਮੇਰੀ ਗੱਲ ਸੁਣ, ਮੈਂ ਤੈਨੂੰ ਤਾਂ ਬੁਲਾਇਆ ਵਾ, ਆਪਾਂ ਜੋਬਨ ਨੂੰ ਏਸੀ ਲੈ ਕੇ ਦੇਣਾ ਵਾ।
ਹਾਂਜੀ। ਮੇਰੀ ਸੁਣੋ ਗੱਲ, ਮੈਂ ਵੀ ਉਦਾਂ ਸੁਣਨ ਡਈ ਭਾਜੀ ਦੀ ਗੱਲ। ਚਲੋ ਇਦਾਂ ਚੰਗੇ ਨਹੀਂ ਲੱਗੀਦਾ, ਆਂਢ ਗੁਆਂਢ ਸੁਣਦੇ ਆ, ਪਰ ਉਹਦੀ ਜਿੱਦ ਵੀ ਸਹੀ ਨਹੀਂ ਹੈਗੀ।
ਉਹ ਜੇ ਤੇ ਭਾਬੀ ਨਹੀਂ ਸਹੀ, ਪਰ ਹੁਣ ਕਹਿੰਦੀ ਆ ਵੀ ਮੈਂ ਫਿਰ ਪਿੰਡ ਚੱਲ ਜਾਣਾ, ਤੇ ਉਹ ਗੱਲ ਚੰਗੀ ਆ।
ਤੁਹਾਨੂੰ ਵੀ ਪਤਾ ਮੈਂ ਕਿੰਨਾ ਚਿਰ ਹੋ ਗਿਆ ਆਈ, ਮੈਂ ਇੱਕ ਵੀ ਚੀਜ਼ ਮੰਗੀ ਕਦੀ? ਮੈਨੂੰ ਤਾਂ ਰੁਪਈਏ ਦੀ ਚੀਜ਼ ਨਹੀਂ ਇਹਨਾਂ ਨੇ ਲੈ ਕੇ ਦਿੱਤੀ, ਗਰੀਬੀ 'ਚ ਦਿਨ ਕੱਟ ਲਏ ਆ।
ਸੰਦੀਪ ਮੇਰੀ ਗੱਲ ਸੁਣ, ਪਤਾ ਗੱਲ ਕੀ ਆ, ਇਹਦਾ ਆਪਾਂ ਘਰ ਨਹੀਂ ਟੁੱਟਣ ਦੇਣਾ। ਜੇ ਨਾਣਾ ਲਿਆ ਕੇ ਦਿੱਤਾ, ਉਹ ਕਹਿੰਦੀ ਮੈਂ ਆਪਣੇ ਪਿੰਡ ਚੱਲ ਜਾਣਾ।
ਉਹ ਤਾਂ ਚਲੋ ਮੈਂ ਸਾਰਾ ਕੁਝ ਸੁਣਿਆ ਹੀ ਆ, ਚਲੋ ਜੇ
ਭਾਬੀ ਵੇਖ ਲਓ, ਤੁਹਾਡੇ ਅੱਗੇ ਤਰਲਾ ਹੀ ਆ, ਅਸੀਂ ਤੇ ਕਹਿ ਹੀ ਸਕਦੇ ਆ, ਮੰਨਣਾ ਨਾ ਮੰਨਣਾ ਤੁਹਾਡੀ ਮਰਜ਼ੀ ਆ।
ਉਹ ਨਹੀਂ ਨਹੀਂ ਜੋਬਨ, ਤੂੰ ਇਦਾਂ ਨਹੀਂ ਬੋਲਣਾ, ਕੋਈ ਗੱਲ ਨਹੀਂ, ਆਪਾਂ ਏਸੀ ਲਿਆ ਕੇ ਦੇਣਾ ਇਹਨੂੰ।
ਚਲੋ ਜਿੱਦਾਂ ਤੁਹਾਨੂੰ ਸਹੀ ਲੱਗਦਾ ਵਾ ਕਰ ਲਓ, ਕੋਈ ਗੱਲ ਨਹੀਂ।
ਪਤਾ ਗੱਲ ਕੀ ਹੈ? ਗੱਲ ਆ ਦੋ ਤਿੰਨ ਮਹੀਨਿਆਂ ਦੀ, ਇਹ ਬਾਹਰ ਚਲੇ ਗਏ ਨਾ, ਬਾਅਦ ਚ ਆਪੇ ਵਰਤਣਾ ਵਾ। ਕਿੱਥੇ ਜਾਣਾ ਉਹਨੇ? ਘਰੇ ਰਹਿਣਾ ਏਸੀ ਨੇ।
ਚਲੋ ਠੀਕ ਆ, ਕਰ ਲਓ, ਕੋਈ ਨਹੀਂ, ਤੁਸੀਂ ਲੈ ਆਓ।
ਕੋਈ ਗੱਲ ਨਹੀਂ, ਤੂੰ ਮੰਮੀ ਨੂੰ ਜਾ ਕੇ ਕਹਿ ਦੇ ਵੀ ਲਿਆ ਦੇ, ਠੀਕ ਆ?
ਠੀਕ ਆ, ਕੋਈ ਨਹੀਂ, ਮੈਂ ਮੰਮੀ ਨੂੰ ਕਹਿ ਦਿੰਨੀ।
ਠੀਕ ਆ ਜੋਬਨ।
ਹਾਂ ਵਧੀਆ ਹੋ ਗਿਆ, ਕੋਈ ਗੱਲ ਨਹੀਂ, ਆਪਾਂ ਜਾਂਦੇ ਆ, ਡੈਡੀ ਨਾਲ ਸਲਾਹ ਕਰ ਲੈਂਦੇ ਆ ਤੇ ਜਾ ਕੇ ਤੇ ਅੱਜ ਏਸੀ ਫੜ ਲਿਆਉਂਦੇ ਸ਼ਹਿਰੋਂ, ਕਿਸ਼ਤਾਂ ਤੇ ਕਰਾ ਲਾਂਗੇ।
ਅੱਛਾ, ਚੱਲਦੇ ਆਪਾਂ ਦੋਵੇਂ ਪੱਠੇ ਕੁਤਰ ਕੇ ਚੱਲ ਜਾਂਦੇ ਆ।
ਚਲੋ ਇਦਾਂ ਕਰ ਲਓ, ਮੈਂ ਕਰਾ ਦੇਣਾ ਤੁਹਾਡੇ ਨਾਲ।
ਠੀਕ ਆ। ਨਹੀਂ ਨਹੀਂ, ਮੈਂ ਕੁਤਰ।
ਚੱਲ ਇੱਕ ਗੱਲ ਤੇ ਸਹੀ ਆ, ਮੇਰੇ ਵੱਲੋਂ ਜੋਬਨ ਜਾਵੇ ਜਾਂ ਨਾ ਜਾਵੇ, ਸਾਰਾ ਸਮਾਨ ਤੇ ਮੇਰੇ ਕੋਲ ਹੀ ਰਹਿਣਾ ਵਾ ਨਾ, ਵੇਖੀ ਜਾਊਗੀ।
ਤੂੰ ਸੰਦੀਪ ਕਿੱਥੋਂ ਆਈ ਆ?
ਮੰਮੀ ਹਵੇਲੀ ਸੱਦਿਆ ਸੀ ਇਹਨਾਂ ਨੇ ਮੈਨੂੰ, ਜੋਬਨ ਵੀ ਉੱਥੇ ਹੀ।
ਵੀਰ ਕੀ ਗੱਲ?
ਉਹ ਏਸੀ ਦੀ ਗੱਲ ਕਰਨ ਡੇ ਸੀ, ਏਸੀ ਲਿਆਉਣਾ ਕਹਿਣ ਡੇ ਸੀ।
ਕੀ ਆਂਦੇ ਆ? ਕੌਣ ਕਹਿੰਦਾ ਸੀ?
ਜੋਬਨ ਵੀ ਡਿਆ ਸੀ ਕਹਿਣ ਤੇ ਇਹ ਵੀ ਕਹਿਣ ਡੇ ਸੀ।
ਤੈਨੂੰ ਜੋਬਨ ਨੇ ਆਵਾਜ਼ ਮਾਰੀ ਸੀ?
ਹਾਂਜੀ ਹਾਂਜੀ, ਦੋਨੋਂ ਉੱਥੇ ਹੀ।
ਤੂੰ ਫਿਰ ਕੀ ਕਿਹਾ?
ਮੈਂ ਤਾਂ ਫਿਰ ਇਹੀ ਕਿਹਾ, ਮੈਂ ਕਿਹਾ ਮੰਮੀ ਨਾਲ ਸਲਾਹ ਕਰ ਲੈਂਦੇ ਆ, ਜਿੱਦਾਂ ਵੀ ਕਹਿਣਗੇ ਉਦਾਂ ਹੀ ਕਰ ਲਾਂਗੇ। ਤੁਸੀਂ ਦੱਸੋ ਤੁਹਾਡਾ ਕੀ ਵਿਚਾਰ ਆ?
ਪੁੱਤ ਮੇਰਾ ਵਿਚਾਰ ਕੀ ਹੋਣਾ ਵਾ, ਰਿਸ਼ਤਾ ਕਰਕੇ ਤੇ ਗਏ ਆ ਫਸ, ਤੇ ਜੇ ਹੁਣ ਮੂੰਹ ਜ਼ੋਰ ਹੋ ਕੇ ਅਸੀਂ ਕਹਿੰਦੇ ਆ ਵੀ ਅਸੀਂ ਨਹੀਂ ਲਿਆ ਕੇ ਦੇਣਾ, ਹੁਣ ਖਰਚਾ ਵੀ ਕੀਤਾ, ਸ਼ਰੀਕੇ ਬਰਾਦਰੀ ਵਿੱਚ ਵੀ ਪਤਾ ਵੀ ਇਹਨਾਂ ਨੇ ਆਈਲਟਸ ਕਰਕੇ ਰਿਸ਼ਤਾ ਕੀਤਾ ਵਾ, ਫਿਰ ਸਾਡੀ ਬੇਇੱਜ਼ਤੀ ਹੋਊਗੀ। ਮੈਂ ਤੇ ਇਹ ਗੱਲ ਕਹਿੰਦੀ ਆ ਵੀ ਚੱਲ ਅੱਕ ਚੱਬਣਾ ਹੀ ਪੈਣਾ ਵਾ, ਲਿਆ ਦਿਓ ਏਸੀ। ਜੇ ਬਾਹਰ ਚਲ ਗਏ ਇਹ ਚੀਜ਼ਾਂ ਤੁਸੀਂ ਵਰਤਣੀਆਂ ਵਾ।
ਚਲੋ ਮੈਂ ਵੀ ਇਹੀ ਸੋਚਿਆ, ਆਂਢ ਗੁਆਂਢ ਸੁਣਦੇ ਰਹਿਣਗੇ, ਕਹਿਣਾ ਲੜਦੇ ਆ, ਦੋ ਦਿਨ ਹੋ ਗਿਆ ਹਜੇ ਆਈ ਨੂੰ, ਕੀ ਫਾਇਦਾ।
ਉਹੀ ਤਾਂ ਗੱਲ ਵਾ ਪੁੱਤ, ਮੇਰਾ ਤੇ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਤੈਨੂੰ ਪਤਾ ਤਾਂ ਹੈਗਾ ਤੇਰੀਆਂ ਚਾਚੀਆਂ ਤਾਈਆਂ ਦਾ, ਉਹਨਾਂ ਦਾ ਧਿਆਨ ਸਾਡੇ ਘਰ ਵੱਲ ਨੂੰ ਰਹਿੰਦਾ ਵਾ। ਕਹਿਣਗੀਆਂ ਜੇ ਕੱਲ੍ਹ ਤੇ ਵਿਆਹ ਹੋਇਆ ਤੇ ਕਿਹੜੀ ਗੱਲ ਹੋ ਗਈ, ਰਾਤੀ ਲਾਈਟ ਬੰਦ ਸੀ ਤੇ ਲਾਈਟ ਬੰਦ ਵਿੱਚ ਆਵਾਜ਼ ਜਿਹੜੀ ਕਿੱਥੋਂ ਤੱਕ ਜਾਂਦੀ ਆ, ਸੁਣ ਤੇ ਉਹਨਾਂ ਸਭ ਕੁਝ ਲਿਆ ਹੋਣਾ, ਤੇ ਜੇ ਮੈਨੂੰ ਪੁੱਛਣਗੀਆਂ ਤਾਂ ਮੈਂ ਗਾੜੀ ਜਵਾਬ ਕੀ ਦਊਂਗੀ?
ਚੱਲ ਤੁਸੀਂ ਜੋਬਨ ਉਹਨਾਂ ਨੂੰ ਕਹਿ ਦਿਓ ਲੈ ਆਉਣ ਫਿਰ ਏਸੀ।
ਚੱਲ ਕੋਈ ਨਹੀਂ, ਕਹਿ ਦਿੰਦੀ ਆ, ਜਾ ਕੇ ਲੈ ਆਉਂਦੇ ਆ ਫਿਰ। ਵੇਖ ਲਾ ਫਿਰ ਪੁੱਤ, ਤੂੰ ਨਾ ਕੋਈ ਗੱਲ ਕਰੀ,
ਨਹੀਂ ਨਹੀਂ, ਮੈਂ ਕੀ ਗੱਲ ਕਰਨੀ ਆ।
ਇਹ ਮੁੜ ਕੇ ਚੀਜ਼ਾਂ ਤੇਰੀਆਂ ਹੀ ਆ, ਹੋਰ ਦੋ ਮਹੀਨਿਆਂ ਨੂੰ ਚਲੀ ਜਾਣਾ ਉਹਨਾਂ ਨੇ।
ਚਲੋ ਠੀਕ ਆ, ਕਹਿ ਦਿਓ ਫਿਰ ਜੋਬਨ ਉਹਨਾਂ ਨੂੰ।
ਕੋਈ ਨਹੀਂ, ਮੈਂ ਕਹਿ ਦੇਣੀ, ਤੂੰ ਕਰ ਲਾ ਕੰਮ। ਚੱਲ ਇਹ ਤੇ ਕਿਸੇ ਹੱਦ ਤੱਕ ਫਿਰ ਵੀ ਠੀਕ ਵਾ, ਝਿੜਕੀ ਝੰਬੀ ਫਿਰ ਵੀ ਆਖੇ ਲੱਗ ਜਾਂਦੀ ਆ। ਵਿਚਾਰੀ ਨੇ ਕਹਿ ਹੀ ਦਿੱਤਾ ਵੀ ਕੋਈ ਗੱਲ ਨਹੀਂ ਲੈ ਆਓ ਤੁਸੀਂ, ਤੇ ਜੇ ਇਹਦੀ ਥਾਂ ਤੇ ਉਹ ਹੁੰਦੀ ਉਹਨੇ ਤਾਂ ਵਾਹ ਨੂੰ ਤਲਵਾਰਾਂ ਮਾਰਨੀਆਂ ਹੈਗੀਆਂ। ਚੱਲ ਮੈਨੂੰ ਸਮਝਾਉਣ ਦੀ ਲੋੜ ਵੀ ਨਹੀਂ ਪਈ, ਪਤਾ ਨਹੀਂ ਉਹਨਾਂ ਦੋਵਾਂ ਭਰਾਵਾਂ ਨੇ ਕੀ ਕਿਹਾ ਵਾ ਤੇ ਮੰਨ ਗਈ ਆ। ਹੁਣ ਕਹਿੰਦੀ ਆ ਇਹਨਾਂ ਨੂੰ ਵੀ ਜਾਓ ਜਾ ਕੇ ਤੇ ਲੈ ਆਓ। ਹਾਂ ਜਿਹੜਾ ਹੁਣ ਗਲ ਪਿਆ ਢੋਲ ਵਜਾਓ, ਵਜਾਉਣਾ ਹੀ ਪੈਣਾ ਵਾ ਕਿ ਸਿਆਪੇ ਨੂੰ ਫੜੇ ਗਏ ਆ।
ਓਏ ਆਹੋ, ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਤੂੰ। ਉਹ ਮੈਨੂੰ ਇੱਕ ਵਾਰੀ ਜਾ ਤੇ ਲੈਣ ਦੇ ਉੱਥੇ। ਓਏ ਆਹੋ, ਥੋੜ੍ਹਾ ਚਿਰ ਹੀ ਰਹਿ ਗਿਆ ਵਾ।
ਹਾਂ ਹਾਂ ਵੱਧ ਤੋਂ ਵੱਧ ਦੋ ਜਾਂ ਤਿੰਨ ਮਹੀਨੇ ਆ ਮੈਂ ਇੱਥੇ। ਕੋਈ ਗੱਲ ਨਹੀਂ ਭਰਾ, ਤੈਨੂੰ ਵੀ ਸੱਦ ਲਾਂਗੇ, ਮੈਨੂੰ ਤਾਂ ਜਾ ਲੈਣ ਦੇ ਪਹਿਲਾਂ। ਆਹੋ, ਕੋਈ ਨਹੀਂ ਕੋਈ ਨਹੀਂ, ਕਰੂੰਗਾ ਫੋਨ ਤੈਨੂੰ ਮੈਂ ਫੇਰ। ਚੰਗਾ।
ਕੀ ਕਰਨ ਦੇ ਆ?
ਉਹ ਕੁਛ ਨਹੀਂ, ਮੁੰਡੇ ਦਾ ਫੋਨ ਆਉਣ ਡਿਆ ਸੀ।
ਅੱਛਾ ਅੱਛਾ, ਕੀ ਕਹਿੰਦੇ?
ਆਹੋ, ਉੱਦਾਂ ਹੀ ਡਿਆ ਗੱਲਾਂ ਬਾਤਾਂ ਸੁਣਾਉਣ।
ਠੀਕ ਹੈ ਠੀਕ ਆ।
ਹੂੰ।
ਤੇ ਮੈਂ ਵੀ ਤੁਹਾਡੇ ਵੱਲ ਹੀ ਆਈ ਸੀ।
ਦੱਸੋ।
ਕੱਲ੍ਹ ਜਦੋਂ ਆਈ ਹੈ ਤੁਹਾਡੀ ਭੈਣ, ਮੈਂ ਤੇ ਪਾਣੀ ਲੈ ਕੇ ਚੱਲੀ ਸੀ ਤੇ ਆ ਗਏ ਰਸੋਈ ਦੇ ਵਿੱਚ, ਇਹ ਬੜਾ ਖਲਾਰਾ ਪਾਇਆ ਵਾ, ਇਹ ਇਦਾਂ ਕੀਤਾ ਆ। ਮੈਂ ਕਿਹਾ ਦੱਸ ਤੂੰ ਕਰਨਾ ਵਾ ਆ ਕੇ, ਸਾਂਭਣਾ ਤੇ ਮੈਂ ਹੀ ਆ ਨਾ। ਉਹਦੀਆਂ ਪਹਿਲੀਆਂ ਵਾਲੀਆਂ ਆਦਤਾਂ ਨਾ ਹਾਲੇ ਤੱਕ ਨਹੀਂ ਗਈਆਂ ਹੈਗੀਆਂ।
ਉਹ ਖਲਾਰਾ ਤੂੰ ਪਾਇਆ ਹੋਊਗਾ ਤੇ ਤਾਂ ਹੀ ਅਗਲੀ ਨੇ ਕਿਹਾ ਵਾ। ਤੇ ਮੇਰੀ ਸੁਣ ਗੱਲ, ਜਦੋਂ ਇੱਥੇ ਸੀ ਉਦੋਂ ਕਿਤੇ ਖਲਾਰਾ ਪਿਆ ਸੀ? ਉਦੋਂ ਨਹੀਂ ਤੈਨੂੰ ਗੱਲਾਂ ਕਰਦੀ। ਤੇ ਕੋਈ ਗੱਲ ਨਹੀਂ, ਜੇ ਤੈਨੂੰ ਕਹਿ ਹੀ ਦਿੱਤਾ ਵਾ ਨਾ, ਕਿਤੇ ਫੁੱਲ ਨਹੀਂ ਲੱਥ ਗਏ ਤੇਰੇ। ਖਲਾਰਾ ਪਿਆ ਸੀ ਤੇ ਤਾਂ ਹੀ ਤੈਨੂੰ ਕਿਹਾ ਉਹਨੇ।
ਵੇਖਾਂ, ਆਖਿਆ ਮੈਂ ਉਹਨੂੰ ਵੀ ਮੁੰਡੇ ਦੇ ਕੰਨ ਨਾ ਭਰੀ, ਪਰ ਹਟੀ ਨਹੀਂ ਗੱਲਾਂ ਕਰਨੋਂ। ਪੁੱਛਣੀ ਆ ਜਰਾ ਕਿ ਉਹਨੂੰ ਜਾ ਕੇ ਮੈਂ ਚੰਗੀ ਤਰ੍ਹਾਂ।
ਜੇ ਉਹ ਕਰਦੀ ਹੈ ਇੱਥੇ ਆ ਕੇ ਤੇ ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਆ, ਹੋਰ ਦੱਸੋ ਕਿਹਦੇ ਨਾਲ ਕਰਾਂ?
ਉਹ ਚੱਲ ਕੋਈ ਗੱਲ ਨਹੀਂ, ਕੁੜੀਆਂ ਕਰਦੀਆਂ ਹੀ ਹੁੰਦੀਆਂ ਆਣ ਕੇ। ਤੂੰ ਤੇ ਆਉਂ ਦੱਸਣ ਆ ਗਈ ਆ ਵੀ ਮੈਂ ਨਾ ਹੁਣੇ ਉਹਨੂੰ ਫੋਨ ਲਾ ਕੇ ਨਾ ਤੇ ਹੁਣੇ ਪੁੱਛਣ ਡਿਆ ਵਾਂ ਵੀ ਤੂੰ ਗੱਲ ਕਾਹਲੀ ਕਹੀ ਹੈ। ਤੇ ਨਾਲੇ ਉਹਨੇ ਸਾਨੂੰ ਬਾਹਰ ਖੜਨਾ ਵਾ, ਠੀਕ ਆ ਨਾ? ਉਹਦੀਆਂ ਜਰਨੀਆਂ ਪੈਣੀਆਂ ਤੈਨੂੰ।
ਚਲੋ ਮੰਨਿਆ ਬਾਹਰ ਖੜਨਾ ਆ, ਪਰ ਇਹ ਥੋੜਾ ਵਾ ਵੀ ਹੁਣ ਐਵੇਂ ਆਰਡਰ ਚਲਾਈ ਜਾਵੇ ਆ ਕੇ।
ਉਹ ਉਹਨੇ ਕਿਤੇ ਰੋਜ਼ ਚਲਾਉਣਾ ਵਾ?
ਕਰਨਾ ਤੇ ਮੈਂ ਹੀ ਆ ਨਾ।
ਆ ਜਾ ਕੇ ਮਹੀਨੇ 'ਚ ਇੱਕ ਵਾਰੀ ਫੇਰਾ ਮਾਰ ਜੂਗੀ ਇੱਥੇ। ਹੋਰ ਤੈਨੂੰ ਫੋਨ ਤੇ ਤੈਨੂੰ ਖਾ ਚੱਲੀ।
ਚਲੋ ਠੀਕ ਆ, ਤੁਸੀਂ ਉਹਦੇ ਵੱਲ ਦੀ ਗੱਲ ਕਰਨੀ ਆ, ਤੁਸੀਂ ਕਿਹੜੀ ਮੇਰੇ ਵੱਲ ਦੀ ਕਰਨੀ ਹੈਗੀ ਆ।
ਉਹ ਮੈਂ ਦੋਵਾਂ ਵੱਲ ਦੀ ਕਰਨ ਡਿਆ ਵਾਂ, ਇੱਕ ਵੱਲ ਦੀ ਨਹੀਂ ਕਰਨ ਡਿਆ ਮੈਂ।
ਚਲੋ ਠੀਕ ਆ।
ਤੈਨੂੰ ਪਤਾ ਸੀ ਜਦੋਂ ਆਉਣਾ, ਤੂੰ ਖਲਾਰਾ ਚੁੱਕ ਲੈਂਦੀ ਤੇ ਇਦਾਂ ਦੀ ਆ।
ਤੇ ਖਲਾਰਾ ਹੁਣ ਮਾੜਾ ਮੋਟਾ ਰਸੋਈ ਦੇ ਵਿੱਚ ਪਿਆ ਹੀ ਹੁੰਦਾ ਆ। ਉਹਨਾਂ ਕਿਹੜਾ ਆਉਣ ਲੱਗਿਆ ਫੋਨ ਕੀਤਾ ਸੀ ਕੋਈ?
ਫੋਨ ਕਿਉਂ ਨਹੀਂ ਕੀਤਾ? ਮੈਨੂੰ ਕੀਤਾ ਸੀ ਉਹਨਾਂ ਨੇ।
ਤੇ ਤੁਸੀਂ ਕਿਹੜਾ ਦੱਸਿਆ ਮੈਨੂੰ?
ਮੈਂ ਤੇ ਮੰਮੀ ਨੂੰ ਦੱਸਿਆ ਸੀ।
ਮੰਮੀ ਵੀ ਉਹੋ ਜਿਹੇ।
ਪਿੰਦਰ, ਕੀ ਗੱਲਾਂ ਕਰਨ ਡਈ ਆ? ਆਖਿਆ ਨਾ ਤੈਨੂੰ ਮੈਂ ਵੀ ਇਹ ਗੱਲਾਂ ਨਾ ਕਰਿਆ ਕਰ।
ਉਹ ਮੰਮੀ ਮੇਰੀ ਸੁਣੋ ਗੱਲ, ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਨਾ ਆਪਣੇ ਕੋਲ ਰੱਖਿਆ ਕਰੋ। ਮੈਨੂੰ ਤਾਂ ਅੱਗੇ ਬੜੀ ਟੈਨਸ਼ਨ ਪਈ ਆ।
ਕੀ ਕੰਨ ਭਰਨ ਡਈ ਸੀ ਤੂੰ ਮੁੰਡੇ ਦੇ?
ਮੰਮੀ ਜੀ, ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ। ਮੈਂ ਤਾਂ ਤੁਹਾਨੂੰ ਇਹੀ ਗੱਲ ਦੱਸਣ ਦੀ ਸੀ ਵੀ ਕੱਲ ਜਦੋਂ ਆਏ ਸੀ ਨਾ ਜੋਤ, ਤੇ ਰਸੋਈ 'ਚ ਪਿਆ ਸੀ ਖਲਾਰਾ ਥੋੜਾ ਜਿਹਾ, ਤੇ ਉਹ ਆ ਕੇ ਤੇ ਮੈਨੂੰ ਕਿੱਦਾਂ ਬੋਲਣ ਦੇ ਸੀ। ਸਗੋਂ ਤੁਹਾਡਾ ਫਰਜ਼ ਬਣਦਾ ਸੀ ਉੱਥੇ ਕਹਿਣ ਦਾ ਵੀ ਚੱਲ ਕੋਈ ਨਹੀਂ ਜੋਤ, ਘਰ ਦੇ ਵਿੱਚ ਖਲਾਰਾ ਇੰਨਾ ਕੁ ਤੇ ਹੁੰਦਾ ਹੀ ਆ। ਤੁਸੀਂ ਸਗੋਂ ਮੇਰੇ ਦੁਆਲੇ ਹੋ ਗਏ ਆ ਗਏ।
ਚੱਲ ਕੁੜੀ ਘੜੀ ਪਲ ਆਈ ਸੀ, ਜੇ ਉਹਨੇ ਕਹਿਤਾ ਤਾਂ ਫਿਰ ਕਾਹਦੀ ਗੱਲ ਆ? ਆਖਰ ਕਿੱਧਰ ਦੀ ਆ ਗਈ ਸੀ?
ਮੰਮੀ ਹੈ ਤਾਂ ਸਹੀ ਆ, ਜੇ ਤੁਸੀਂ ਗੱਲ ਕਰਨ ਦੀ ਗੱਲ ਕਰਨ ਦੇ ਆ ਨਾ, ਹੁਣ ਗੱਲ ਅਕਸਰ ਮੈਂ ਇਹਨਾਂ ਨਾਲ ਹੀ ਕਰਨੀ ਆ, ਹੋਰ ਦੱਸੋ ਕਿਹਦੇ ਨਾਲ ਕਰਿਆ ਕਰਾਂ?
ਪਤਾ ਕੀ ਆ, ਘਰ ਦੇ ਨਿੱਕੀਆਂ ਮੋਟੀਆਂ ਗੱਲਾਂ ਜਿਹੜੀਆਂ ਨਾ, ਉਹ ਬੰਦਿਆਂ ਨੂੰ ਨਹੀਂ ਦੱਸੀਦੀਆਂ ਹੁੰਦੀਆਂ।
ਮੰਮੀ ਜੀ, ਜੇ ਤੁਸੀਂ ਗੱਲ ਦੱਸਣ ਦੀ ਗੱਲ ਕਰਨ ਦੇ ਆ ਨਾ, ਹੁਣ ਮੈਂ ਇਹਨਾਂ ਦੇ ਨਾਲ ਹੀ ਗੱਲ ਕਰਨੀ ਆ, ਹੋਰ ਦੱਸੋ ਕਿਹਦੇ ਨਾਲ ਕਰਿਆ ਕਰਾਂ?
ਚੱਲ ਪਤਾ ਕੀ ਆ, ਬਹੁਤੇ ਥੋੜ੍ਹੀਆਂ ਨਾ ਕਰਿਆ ਕਰ, ਆਪਣੇ ਕੰਮ ਨਾਲ ਕੰਮ ਰੱਖਿਆ ਕਰ। ਤੁਸੀਂ ਨਾ ਅਸਾਨ ਮੰਨੋ ਕੁੜੀ ਦਾ, ਉਹਨੇ ਤੁਹਾਨੂੰ ਬਾਹਰ ਖੜਨਾ ਮੁੜ ਕੇ।
ਚਲੋ ਠੀਕ ਆ ਮੰਮੀ।
ਲਵਲੀ, ਮੇਰੀ ਸੁਣ ਗੱਲ, ਰੁਪਿੰਦਰ ਨੂੰ ਕੋਈ ਸਮਝਾਇਆ ਕਰ, ਕੋਈ ਦਬਕੇ ਥੱਲੇ ਰੱਖਿਆ ਕਰ ਉਹਨੂੰ ਵੀ, ਬੜੀ ਜ਼ਬਾਨ ਚੱਲਦੀ ਉਹਦੀ ਵੀ।
ਹਾਂਜੀ। ਉਹ ਮੈਂ ਤੇ ਮੰਮੀ ਬੈਠਾ ਸੀ ਅੰਦਰ ਤੇ ਆਣ ਕੇ ਮੈਨੂੰ ਦੱਸਣ ਡਿਆ ਵੀ ਮੈਂ ਤੇ ਬਥੇਰਾ ਬੋਲਣ ਡਿਆ ਸੀ।
ਨਹੀਂ, ਜੇ ਕੁੜੀ ਆ ਹੀ ਗਈ ਆ, ਜਿਹਨੇ ਮਾੜਾ ਮੋਟਾ ਕਹਿ ਹੀ ਦਿੱਤਾ ਆ, ਤੇ ਰਸੋਈ 'ਚ ਵਾਕਈ ਖਲਾਰਾ ਪਿਆ ਸੀ, ਮੈਂ ਤਾਂ ਆਪ ਵੇਖਿਆ ਸੀ, ਸਾਂਭਿਆ ਨਹੀਂ ਜਾਂਦਾ ਇਹਦੇ ਕੋਲ।
ਮੈਂ ਤੈਨੂੰ ਆਖਿਆ ਸੀ, ਮੈਂ ਕਿਹਾ ਉਹਨੇ ਵੇਖ ਕੇ ਕਿਹਾ ਹੋਣਾ ਵਾ, ਉਹਦੇ ਹੁੰਦਿਆਂ ਨਹੀਂ ਪੈਂਦਾ।
ਉਹ ਸਾਰਾ ਕੰਮ ਸਾਂਭ ਕੇ ਰੱਖਦੀ ਸੀ, ਜੇ ਉਹਨੇ ਆਖ ਹੀ ਦਿੱਤਾ ਆ ਤੇ ਫਿਰ ਆਖਰ ਕਾਹਦੀ ਆ ਗਈ ਆ?
ਉਹ ਮੈਂ ਤੇ ਆਖਿਆ ਵੀ ਗੱਲਾਂ ਉਹਦੀਆਂ ਸੁਣਨੀਆਂ ਪੈਣੀਆਂ ਵਾ, ਅਸੀਂ ਜਾਣਾ ਵਾ ਬਾਹਰ ਤੇ ਉਹ ਕੋਲ ਤੇ ਹੁੰਦੀ ਨਹੀਂ ਆ, ਇਹ ਬਾਹਰ ਜਾਣਾ ਤੇ ਉਹਨੇ ਗੱਲਾਂ ਕਰੀ ਜਾਣੀਆਂ ਇਹ।
ਸਮਝਾਇਆ ਕਰ ਉਹਨੂੰ ਫਿਰ, ਸਮਝਾਇਆ ਕਰ ਉਹਨੂੰ ਕੁਝ।
ਕੋਈ ਗੱਲ ਨਹੀਂ, ਸਮਝਾ ਲੂੰਗਾ ਜੇ ਨਾ ਸਮਝੂਗੀ ਤੇ ਫਿਰ।
ਉਹਦੇ ਕਰਕੇ ਤੂੰ ਨਾ ਬਾਹਰ ਜਾਣਾ ਆ ਤੇ ਉਹਦੇ ਨਾਲ ਪਿਆਰ ਨਾਲ ਰਿਹਾ ਕਰੋ।
ਉਹ ਮੇਰੇ ਨਾਲ ਤੇ ਠੀਕ ਹੀ ਰਹਿੰਦੀ ਆ ਉਹ, ਇਹਨੂੰ ਮਾੜੀ ਜਿਹੀ ਗੱਲ ਕਹਿ ਗਈ ਆ।
ਉਹਦਾ ਫਰਜ਼ ਬਣਦਾ ਸੀ, ਉਹਦਾ ਵੀ ਘਰ ਆ, ਤੇ ਜੇ ਉਹਨੇ ਕਹਿ ਤਾ ਆ ਤੇ ਫਿਰ ਸੁਣ ਲੈਂਦੀ ਆ।
ਸੁਣੀਆਂ ਨਹੀਂ ਨਾ ਜਾਂਦੀਆਂ, ਗਾੜੀ ਮੈਨੂੰ ਤਾਂ ਸੁਣਾਉਣ ਆ ਗਈ ਸੀ।
ਕੋਈ ਨਹੀਂ, ਫਿਰ ਮੈਂ ਕਰਨੀ ਸਿੱਧੀ ਇਹਨੂੰ।
ਹਾਂਜੀ ਹਾਂਜੀ ਭਾਅ ਜੀ, ਅਸੀਂ ਵੀ ਨਾ ਉਹੀ ਵੇਟ ਕਰਦੇ ਹਾਂ। ਉਹ ਮੈਰਿਜ ਸਰਟੀਫਿਕੇਟ ਆ ਜਾਂਦਾ ਵਾ ਅਤੇ ਪਾਸਪੋਰਟ 'ਤੇ ਵੀ ਉਹਨਾਂ ਦਾ ਨਾਂ ਹੋ ਜਾਂਦਾ ਨਾ ਅਪਡੇਟ, ਅਤੇ ਫਿਰ ਆ ਜਾਂਦੇ ਤੁਹਾਡੇ ਕੋਲ। ਹਾਂ, ਨਹੀਂ ਨਹੀਂ, ਫਾਈਲ ਤੁਹਾਡੇ ਕੋਲ ਲਾਉਣੀ ਆ, ਉਹ ਨਾ ਫਿਕਰ ਕਰੋ ਤੁਸੀਂ। ਹਾਂਜੀ ਹਾਂਜੀ, ਠੀਕ ਆ ਠੀਕ ਆ ਭਾਅ ਜੀ, ਠੀਕ, ਓਕੇ ਜੀ, ਓਕੇ, ਧੰਨਵਾਦ।
ਕਿਹਦੇ ਨਾਲ ਡੇ ਸੀ ਗੱਲ ਕਰਨ?
ਏਜੰਟ ਨਾਲ।
ਉਹਨੂੰ ਕਹਿਣ ਡੇ ਸੀ?
ਉਹ ਮੈਂ ਕਿਹਾ ਉਹਦੀ ਜੋਤ ਦੀ ਫਾਈਲ ਲਾਉਣੀ ਆ ਨਾ, ਅਤੇ ਏਜੰਟ ਨਾਲ ਗੱਲ ਕਰ ਲੈਂਦੇ ਹਾਂ।
ਅੱਛਾ, ਆਪੇ ਜਿਹੜੇ ਏਜੰਟ ਨਾਲ ਗੱਲ ਕਰਨੀ ਆ ਉਹ ਕਰਨ, ਤੁਸੀਂ ਕਿਉਂ ਕਰਨ ਡੇ ਜੇ?
ਉਹ ਤੈਨੂੰ ਨਹੀਂ ਪਤਾ ਵੀ ਇਹ ਅਸੀਂ ਇਹਦੇ ਨਾਲ ਗੱਲ ਕਰਾਂਗੇ ਨਾ ਆਪਣੇ ਏਜੰਟ ਨਾਲ, ਠੀਕ ਹੈ ਨਾ, ਆਪਣਾ ਬੰਦਾ ਹੋਊਗਾ।
ਹਾਂ
ਕੱਲ੍ਹ ਨੂੰ ਲਵਲੀ ਨੂੰ ਵੀ ਭੇਜਣਾ ਕਿ ਨਹੀਂ, ਫਿਰ ਗੱਲ ਤਾਂ ਸੌਖੀ ਹੋ ਜਾਊਗੀ ਉਹਦੇ ਨਾਲ। ਜੇ ਉਹਨਾਂ ਫਾਈਲ ਲਾਈ ਤਾਂ ਮੁੜ ਕੇ ਹੋ ਸਕਦਾ ਲਵਲੀ ਦਾ ਕੰਮ ਹੀ ਨਾ ਬਣੇ।
ਹਾਂ, ਅੱਛਾ ਇਹ ਗੱਲ ਆ,
ਹਾਂ, ਇਹਦੇ ਕਰਕੇ ਮੈਂ ਕਰਨ ਡਿਆ ਵਾਂ।
ਤੇ ਫਿਰ ਇਦਾਂ ਕਰੋ, ਸਾਰੇ ਕੰਮ ਤੁਸੀਂ ਕਰੋ ਅੱਗੇ ਹੋ ਕੇ।
ਉਹਦੇ ਡਾਕੂਮੈਂਟ ਆ ਲੈਂਦੇ ਨਾ, ਫਿਰ ਕਰਦੇ ਹਾਂ।
ਹਾਂ ਠੀਕ ਆ।
ਹੂੰ, ਉਹਦਾ ਮੈਰਿਜ ਸਰਟੀਫਿਕੇਟ ਆ ਜਾਂਦਾ ਨਾ ਤੇ ਫਿਰ ਕਰਦੇ ਹਾਂ, ਫਿਰ ਲਾਉਂਦੇ ਫਾਈਲ।
ਹਾਂ ਅੱਛਾ, ਗੱਲ ਸੁਣੋ ਮੇਰੀ, ਗੱਲ ਇਦਾਂ ਆ ਵੀ ਜੋਤ ਜਦੋਂ ਆਈ ਸੀ ਨਾ, ਤੇ ਉਹਨੇ ਮਾੜਾ ਜਿਹਾ ਖਲਾਰਾ ਪਿਆ ਰਸੋਈ 'ਚ ਵੇਖ ਲਿਆ ਤੇ ਰੁਪਿੰਦਰ ਨੂੰ ਕਹਿ ਦਿੱਤਾ ਵੀ ਰੁਪਿੰਦਰ ਕਿਤੇ ਸਾਫ਼ ਸੂਫ ਹੀ ਰੱਖਿਆ ਕਰ ਥਾਂ ਹਨਾ, ਵੀ ਰਸੋਈ 'ਚ ਇੰਨਾ ਖਲਾਰਾ ਪਿਆ।
ਹੂੰ ਹੂੰ ਠੀਕ ਆ। ਹੂੰ ਹੂੰ ਹਾਂ।
ਤੇ ਇਹ ਜਾ ਕੇ ਹੁਣ ਲਵਲੀ ਦੱਸਣ ਡਈ, ਤੇ ਮੈਂ ਉੱਥੇ ਵੇਖ ਕੇ ਆਈ ਆ, ਮੈਂ ਵੀ ਉਹਦੇ ਕੰਨ ਭਰਨੇ ਜ਼ਰੂਰੀ ਸੀ?
ਹੂੰ
ਹੈਂ, ਇਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਵੀ ਜੇ ਕੁੜੀ ਬਾਹਰ ਚਲ ਜੂਗੀ ਤੇ ਮੁੜ ਕੇ ਸਾਡਾ ਵੀ ਕੰਮ ਬਣਨਾ, ਉਹਦੇ ਨਾਲ ਪਿਆਰ ਨਾਲ ਕਿਤੇ ਰਹੀਏ।
ਉਹ ਚੱਲ ਕੋਈ ਗੱਲ ਨਹੀਂ, ਆਪੇ ਹੂੰ ਚੱਲ ਕੋਈ ਗੱਲ ਨਹੀਂ, ਸਮਝ ਜੂਗਾ ਆਪੇ।
ਜੇ ਉਹਨੇ ਕਹਿ ਵੀ ਦਿੱਤਾ ਸੀ ਤੇ ਫਿਰ ਕਿਹੜੀ ਗੱਲ ਸੀ, ਸੁਣ ਲੈਂਦੀ ਆ।
ਹੂੰ
ਮੈਨੂੰ ਤਾਂ ਨਾ ਇਹਨਾਂ ਦੀ ਸਮਝ ਨਹੀਂ ਆਉਂਦੀ ਕੀ ਕਰਦੀ ਫਿਰਦੀ ਏ।
ਚੱਲ ਜੇ ਜੋਤ ਕਹਿ ਹੀ ਗਈ ਕੁਛ, ਫਿਰ ਕੀ ਹੋ ਗਿਆ? ਉਹਨੇ ਕਿੰਨੀ ਮਿਹਨਤ ਕੀਤੀ ਆ ਤੇ ਉਹਨੇ ਲਏ ਨੰਬਰ, ਬੈਂਡ ਲੈ ਲਏ ਨਾ ਹੁਣ, ਤੇ ਉਹਦੇ ਬੇਸ 'ਤੇ ਤੇ ਫਿਰ ਮੁੜ ਕੇ ਇਹਨੇ ਜਾਣਾ ਲਵਲੀ ਨੇ, ਇਹਨਾਂ ਨੂੰ ਸੋਚਣਾ ਚਾਹੀਦਾ ਨਾ।
ਇਹੋ ਤਾਂ ਮੈਂ ਸਮਝਾਉਣੀ ਆ, ਪਰ ਇਹਨਾਂ ਦੇ ਖਾਨੇ 'ਚ ਪੈਂਦੀ ਗੱਲ? ਪੈਂਦੀ ਨੀ ਗੀ।
ਚੱਲ ਕੋਈ ਨਹੀਂ, ਮੈਂ ਵੀ ਕਹਿਣਾ ਉਹਨੂੰ ਲਵਲੀ ਨੂੰ, ਕਰਦਾ ਗੱਲ ਉਹਦਾ।
ਤੁਸੀਂ ਨਾ ਆਪ ਲਵਲੀ ਨਾਲ ਗੱਲ ਕਰਿਓ ਤੇ ਉਹਨੂੰ ਸਮਝਾਇਓ ਵੀ ਮੁੜ ਕੇ ਪੜਿਆ ਤੂੰ ਨਹੀਂ ਕਿ ਨੰਬਰ ਤੂੰ ਨਹੀਂ ਕਿ ਲਏ, ਤੇ ਇਸੇ ਤਰੀਕੇ ਨਾਲ ਕੰਮ ਬਣ ਜਾਊਗਾ, ਤੇ ਚੁੱਪ ਕਰਕੇ ਸੁਣ ਲਿਆ ਕਰੋ ਉਹਦੀ ਗੱਲਬਾਤ।
ਠੀਕ ਆ।
ਲੈ ਵਿਚਾਰੇ ਲੈ ਹੀ ਆਏ ਏਸੀ।
ਧਿਆਨ ਨਾਲ ਧਿਆਨ ਨਾਲ
ਦਲਜੀਤ ਵੇਖੀ ਡਿੱਗਣਾ ਚਾਹੇ। ਇੱਥੇ ਰੱਖ ਕਰ।
ਰੱਖੋ ਇੱਥੇ।
ਸੰਦੀਪ ਪੁੱਤ, ਨਾਲੇ ਕੁਰਸੀਆਂ ਲਿਆ ਤੇ ਨਾਲੇ ਪਾਣੀ ਲਿਆ ਇਹਨਾਂ ਵਾਸਤੇ।
ਆ ਵੀ ਲਵਾਓ, ਆ ਫੜਿਓ। ਚੱਲ
ਰਮਨ ਲਿਆਤਾ ਫਿਰ ਏਸੀ ਇਹਨਾਂ ਨੂੰ।
ਚੱਲ ਬੜਾ ਵਧੀਆ ਕੀਤਾ ਵਾ।
ਜਿਹੜੀ ਬਹਿ ਜਾਓ।
ਬਹਿ ਜਾਓ, ਪਾਣੀ ਲਿਆਉਂਦੀ ਸੰਦੀਪ, ਪਾਣੀ ਘੁੱਟ ਪੀਓ, ਗਰਮੀ ਬੜੀ ਆ।
ਰਮਨ ਲਿਆਤੇ ਨਿਆਣੇ ਨੂੰ ਏਸੀ, ਪੰਜਾਹ ਹਜ਼ਾਰ ਦਾ ਆਇਆ ਸੀ।
ਚੱਲ ਵਧੀਆ ਕੀਤਾ ਵਾ, ਕੋਈ ਗੱਲ ਨਹੀਂ, ਘਰ ਦੀ ਚੀਜ਼ ਬਣ ਗਈ ਆ, ਚੀਜ਼ਾਂ ਏਦਾਂ ਹੀ ਬਣਦੀਆਂ।
ਨਹੀਂ ਨਹੀਂ ਮੈਂ
ਜੋਤ, ਗੱਲ ਸੁਣ ਪੁੱਤ ਮੇਰੀ। ਲਿਆਤਾ ਵਾ ਏਸੀ, ਵੇਖ ਲੈ ਪੁੱਤ ਹੁਣ ਕਿੱਥੇ ਲਵਾਉਣਾ ਵਾ, ਆਪਣੇ ਕਮਰੇ 'ਚ ਲਵਾਉਣਾ ਵਾ ਕਿ ਜਾਂ ਵੱਡੇ ਕਮਰੇ 'ਚ ਲਵਾਉਣਾ ਵਾ? ਜਿੱਥੇ ਲਵਾਉਣਾ ਲਵਾ ਲਓ ਹੁਣ।
ਹੋ ਸਕਦਾ ਉਹ ਅੱਜ ਹੀ ਆ ਕੇ ਲਾ ਜਾਣ।
ਚੱਲ ਪੁੱਤ ਚੰਗਾ ਵਾ ਜੇ ਅੱਜ ਹੀ ਲਾ ਜਾਣਗੇ ਤੇ।
ਠੀਕ ਆ, ਤੇ ਜੇ ਆਪਾਂ ਕਿਤੇ ਬਾਹਰ ਅੰਦਰ ਹੋਵਾਂਗੇ ਤੁਹਾਨੂੰ ਫੋਨ ਕਰਕੇ ਸੱਦ ਲਿਓ, ਫਿਰ ਹਿਸਾਬ ਨਾਲ ਜਰਾ ਲਵਾ ਲਾਂਗੇ।
ਕੋਈ ਨਹੀਂ, ਮੈਂ ਕਰ ਦੂੰਗੀ ਫੋਨ।
ਕਿਉਂ ਡੈਡੀ?
ਆਹ ਨਹੀਂ ਠੀਕ ਹੈ ਠੀਕ ਹੈ, ਮਿਸਤਰੀ ਆਊਗਾ ਨਾ ਤੇ ਫਿਰ ਆਵਾਜ਼ ਮਾਰ ਲਿਓ। ਦਲਜੀਤ ਇੱਕ ਮਿੰਟ ਪੁੱਤ ਗੱਲ ਸੁਣਾ ਮੇਰੀ।
ਕੋਈ ਨਹੀਂ, ਕਰ ਦਾਂਗਾ।
ਆ ਲੈ।
ਸੰਦੀਪ ਪੁੱਤ, ਅਸੀਂ ਵੀ ਦੁਪਹਿਰ ਦੀ ਰੋਟੀ ਦਾ ਕਰੀਏ, ਆਏ ਆਏ ਵੀ ਥੱਕੇ ਹਾਰੇ, ਇਹਨਾਂ ਵੀ ਰੋਟੀ ਪਾਣੀ ਖਾਣਾ ਵਾ। ਚੱਲ ਹਾਂ, ਕੀ ਬਣਾਉਣਾ ਵਾ, ਮੈਂ ਕੱਟ ਕੁੱਟ ਦਵਾਂ ਤੈਨੂੰ ਫਿਰ।
ਡੈਡੀ ਦਾ ਫੋਨ, ਇਹਨਾਂ ਹੁਣ ਪਤਾ ਨਹੀਂ ਕੀ ਕਹਿਣਾ ਵਾ। ਮੈਨੂੰ ਲੱਗਣਾ ਭਾਵੇਂ ਜੋਤ ਨੇ ਫੋਨ ਕੀਤਾ ਹੋਵੇ ਪਿੰਡ। ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਜੋਬਨ?
ਹਾਂਜੀ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਹੋਰ ਜੋ ਠੀਕ ਠਾਕ ਆ?
ਹਾਂਜੀ ਵਧੀਆ, ਠੀਕ ਠਾਕ। ਜੋਤ ਵੀ
ਠੀਕ ਆ, ਕੀ ਬਣਦਾ ਜੀ?
ਕੁਛ ਨਹੀਂ, ਬੰਨਾ ਕੀ ਆ, ਜੋਤ ਡਈ ਸੀ ਕਹਿਣ, ਕਹਿੰਦੀ ਏਸੀ ਚਾਹੀਦਾ ਵਾ ਤੇ ਉਹ ਲੈ ਕੇ ਆਏ ਆ ਜੀ ਹੁਣੇ।
ਚਲੋ ਵਧੀਆ ਕੀਤਾ, ਇਹ ਅੱਗੇ ਨਹੀਂ ਰਹਿ ਸਕਦੀ ਗਰਮੀ 'ਚ।
ਹਾਂਜੀ ਹਾਂਜੀ, ਨਹੀਂ ਨਹੀਂ ਲੈਣ ਤਾ ਜੀ ਅੱਜ ਫਿਰ।
ਵਧੀਆ ਕੀਤਾ।
ਹਾਂਜੀ ਹੋਰ?
ਮੈਂ ਤੁਹਾਨੂੰ ਕਹਿਣਾ ਸੀਗਾ ਕਿ ਆਪਣੇ ਡਾਕੂਮੈਂਟ ਲੈ ਕੇ ਨਾ ਕੱਲ੍ਹ ਨੂੰ ਪਹੁੰਚਿਓ ਉੱਥੇ ਸ਼ਹਿਰ।
ਹਾਂਜੀ ਸ਼ਹਿਰ ਕੀ ਕਰਨਾ ਜੇ?
ਉਹ ਏਜੰਟ ਨਾਲ ਗੱਲ ਕੀਤੀ ਸੀਗੀ ਤੇ ਉਹਨੂੰ ਡਾਕੂਮੈਂਟ ਚੈੱਕ ਕਰਾਉਣੇ ਆ, ਫਾਈਲ ਲਾਈਏ ਤੁਹਾਡੀ।
ਅੱਛਾ, ਏਜੰਟ ਤੇ ਉੱਦਾਂ ਅਸੀਂ ਵੀ ਇੱਕ ਲੱਭਿਆ ਸੀਗਾ।
ਉਹ ਨਹੀਂ, ਬੰਦਾ ਇੱਦਾਂ ਨਾ ਆਪਣਾ ਭਰੋਸੇ ਵਾਲਾ ਹੋਵੇ ਤੇ ਫੇਰ ਹੀ ਆ, ਇੱਦਾਂ ਹੇਰਾ ਫੇਰੀਆਂ ਬੜੀਆਂ ਨੇ। ਠੀਕ ਆ, ਤੇ ਬੰਦਾ ਆਪਣਾ ਵਧੀਆ ਸੀਗਾ, ਵਾਕਫ ਆ।
ਚਲੋ ਕੋਈ ਨਹੀਂ, ਕਰ ਲੈਂਦਾ ਮੈਂ ਸਲਾਹ ਤੇ ਫਿਰ ਲੈ ਕੇ ਆ ਜਾਂਗੇ ਕੱਲ੍ਹ।
ਚਲੋ ਠੀਕ ਆ, ਕੱਲ੍ਹ ਨੂੰ ਆ ਜਾਇਓ।
ਹਾਂਜੀ ਠੀਕ।
ਠੀਕ, ਓਕੇ।
ਆਹ ਤੇ ਨਵਾਂ ਹੀ ਪੰਗਾ ਪੈ ਜਾਣਾ ਵਾ। ਏਜੰਟ ਤੇ ਅਸੀਂ ਆਪਣਾ ਲੱਭ ਕੇ ਬੈਠੇ ਆ, ਤੇ ਜੇ ਏਜੰਟ ਇਹਨਾਂ ਦਾ ਹੋਇਆ ਤੇ ਉਹਨੇ ਤੇ ਕੰਮ ਕਰਨੇ ਸਾਰੇ ਇਹਨਾਂ ਨੂੰ ਪੁੱਛ-ਪੁੱਛ ਕੇ, ਇਹ ਤੇ ਅੱਗੇ ਨਹੀਂ ਪੈਰ ਲੱਗਣ ਦੇਣ ਡੇ ਸਾਡੇ। ਨਹੀਂ, ਇਹ ਕੰਮ ਨਹੀਂ ਹੋਣ ਦੇਣਾ, ਕਿਸੇ ਨਾ ਕਿਸੇ ਪਾਸੇ ਟਾਲ ਮਟੋਲ ਕਰਨੀ ਪੈਣੀ ਹੈ। ਇੱਕ ਫਾਹ ਗੱਲ ਚੋਂ ਲਾਇਆ ਏਸੀ ਵਾਲਾ ਤੇ ਹੁਣ ਆਹ ਏਜੰਟ ਵਾਲਾ ਗੱਲ 'ਚ ਪੈ ਗਿਆ। ਕੀ ਕਰਾਂ?